ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤੁਹਾਡੀ ਲਾਈਫ ਦੇ ਵਿੱਚ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਵੀ ਤੁਹਾਡੀ ਲਾਈਫ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦਾ ਹੋਣਾ ਬਹੁਤ ਜ਼ਰੂਰੀ ਆ ਜੇ ਜ਼ਿੰਦਗੀ 'ਚ ਅੱਗੇ ਜਾਣਾ, ਜ਼ਿੰਦਗੀ 'ਚ ਸਫਲ ਹੋਣਾ ਹੈ, ਹਨਾ। ਸੋ ਦੋਸਤੋ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਬੜੇ ਤਰ੍ਹਾਂ ਦੇ ਲੋਕ ਹੁੰਦੇ ਨੇ, ਹਨਾ, ਅਲੱਗ-ਅਲੱਗ ਨੇਚਰ ਦੇ ਲੋਕ ਹੁੰਦੇ ਨੇ, ਹਨਾ, ਅਲੱਗ-ਅਲੱਗ ਸੁਭਾਅ ਹੁੰਦਾ ਹੈ, ਹਨਾ, ਕਿਸੇ ਦੀ ਸੋਚ ਵੀ ਅਲੱਗ-ਅਲੱਗ ਹੁੰਦੀ ਹੈ ਨਾ। ਸਾਡੀ ਸੋਚ ਇਹ ਜ਼ਰੂਰੀ ਨਹੀਂ ਸਭ ਦੀ ਮੈਚ ਕਰਦੀ ਹੋਵੇ, ਹਨਾ। ਪਰ ਜਿਹੜੀ ਗੱਲ ਅੱਜ ਆਪਾਂ ਕਰਾਂਗੇ, ਹਨਾ, ਇਸ ਤਰ੍ਹਾਂ ਦੇ ਲੋਕ ਹੋਣੇ ਹਰੇਕ ਦੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਹਨਾ। ਉਹ ਕਿਹੜੇ ਨੇ, ਹਨਾ? ਮੰਨ ਲਓ ਤੁਸੀਂ ਕਿਸੇ ਵੀ ਫੀਲਡ ਵਿੱਚ ਜਾਂਦੇ ਹੋ, ਹਨਾ, ਚਾਹੇ ਉਹ ਸਟੱਡੀ ਨੂੰ ਲੈ ਕੇ ਆ, ਚਾਹੇ ਤੁਹਾਡੇ ਬਿਜ਼ਨਸ ਨੂੰ ਲੈ ਕੇ ਆ, ਹਨਾ। ਜਦੋਂ ਤੁਸੀਂ ਕੋਈ ਫੀਲਡ ਚੂਜ਼ ਕਰਦੇ ਹੋ ਨਾ ਵੀ ਹਾਂ ਯਾਰ, ਮੈਂ ਆਹ ਚੀਜ਼ ਕਰਨੀ ਆ, ਤਾਂ ਜਿਹੜੇ ਤੁਹਾਡੇ ਆਲੇ ਦੁਆਲੇ ਹੁੰਦੇ ਆ, ਉਹਨਾਂ 'ਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਹਨਾ। ਇੱਕ ਤਾਂ ਉਹ ਜਿਹੜੇ ਤੁਹਾਨੂੰ ਉਸ ਚੀਜ਼ ਨੂੰ ਕਰਨ ਤੋਂ ਰੋਕਣਗੇ, ਹਨਾ, ਤੇ ਇੱਕ ਉਹ ਜਿਹੜੇ ਤੁਹਾਡਾ ਸਾਥ ਦੇਣਗੇ, ਹਨਾ। ਦੋਨਾਂ ਦੇ ਫਰਕ ਇਹੋ, ਜਿਹੜੇ ਰੋਕਣਗੇ ਉਹ ਤਾਂ ਹੋ ਸਕਦਾ ਵੀ ਇਹ ਸੋਚਦੇ ਹੋਣ ਯਾਰ ਇਹ ਬੰਦਾ ਕਿਤੇ ਅੱਗੇ ਨਾ ਨਿਕਲ ਜੇ, ਹਨਾ, ਇਹ ਤਰੱਕੀ ਨਾ ਕਰ ਜੇ। ਤੇ ਜਿਹੜੇ ਬੰਦੇ ਤੁਹਾਡਾ ਸਾਥ ਦਿੰਦੇ ਆ, ਹਨਾ, ਉਹ ਤੁਹਾਨੂੰ ਸਿੱਧਾ ਕਹਿਣਗੇ, ਜੇ ਤੁਸੀਂ ਉਹਨਾਂ ਨਾਲ ਕਿਸੇ ਨਾਲ ਗੱਲ ਸ਼ੇਅਰ ਕਰੋਗੇ ਵੀ ਹਾਂ ਯਾਰ, ਮੈਂ ਆਹ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਤੇ ਮੈਂ ਇਹ 'ਚ, ਹਨਾ, ਕੁਝ ਕਰਨਾ ਚਾਹੁੰਦਾ, ਤਾਂ ਜਿਹੜਾ ਬੰਦਾ ਤੁਹਾਡੇ ਨਾਲ ਖੜਾ ਹੋਊਗਾ ਉਹ ਤੁਹਾਨੂੰ ਕਹੂਗਾ ਵੀ ਹਾਂ ਯਾਰ, ਠੀਕ ਆ, ਬਹੁਤ ਵਧੀਆ ਕਰ ਰਿਹਾ ਵਾਂ, ਹਨਾ, ਵੀ ਚੱਲ ਜੋ ਵੀ ਕਰਨਾ ਸੋਚ ਸਮਝ ਕੇ ਆਪਣਾ ਸਹਿਜ ਸੁਭਾਅ ਨਾਲ ਕਰਨਾ ਹੈ, ਹਨਾ, ਕਾਹਲੀ ਨਹੀਂ ਕਰਨੀ ਕਿਸੇ ਚੀਜ਼ 'ਚ। ਉਹ ਤੁਹਾਨੂੰ ਮੋਟੀਵੇਟ ਕਰੂਗਾ, ਡੀਮੋਟੀਵੇਟ ਨਹੀਂ ਕਰੂਗਾ। ਇਹਦੇ ਉਲਟ ਹੀ ਜਿਹੜੇ ਲੋਕ ਤੁਹਾਡੀ ਤਰੱਕੀ ਤੋਂ ਸੜਦੇ ਹੋਣਗੇ, ਜੈਲਸ ਕਰਦੇ ਹੋਣਗੇ, ਉਹ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਰੋਕਣਗੇ। ਸੋ ਐਸੇ ਲੋਕਾਂ ਦੀ ਜ਼ਰੂਰਤ ਆ ਜਿਹੜੇ ਤੁਹਾਨੂੰ ਮੋਟੀਵੇਟ ਕਰਨ ਤੁਹਾਡੀ ਹਰ ਇੱਕ ਚੀਜ਼ ਦੇ ਵਿੱਚ, ਨਾ, ਜਿਹੜੀ ਤੁਸੀਂ ਸਹੀ ਤਰੀਕੇ ਨਾਲ ਕਰਦੇ ਹੋ, ਸਹੀ ਰਸਤੇ ਤੇ ਜਾ ਰਹੇ ਹੋ, ਤਾਂ ਮੋਟੀਵੇਸ਼ਨ ਦੇਣ ਵਾਲੇ ਲੋਕ ਘੱਟ ਹੁੰਦੇ ਨੇ। ਸੋ ਹਰੇਕ ਦੀ ਜ਼ਿੰਦਗੀ 'ਚ ਜੇ ਤੁਸੀਂ ਅੱਗੇ ਤਰੱਕੀ ਕਰਨੀ ਆ ਤਾਂ ਮੋਟੀਵੇਸ਼ਨਲ ਲੋਕਾਂ ਦਾ ਤੁਹਾਡੇ ਨਾਲ ਸਾਥ ਹੋਣਾ ਬਹੁਤ ਜ਼ਰੂਰੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।